ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਆਪਾਂ ਕੱਲ੍ਹ ਸਫਾਈ ਕੀਤੀ, ਤੁਹਾਨੂੰ ਵੇਖ ਈ ਲਿਆ ਤੁਸੀਂ।
ਸਾਹਮਣੇ ਵੇਖੋ।
ਤੇ ਕੁਝ ਸਫਾਈ ਕਰਨ ਵਾਲੀ ਰਹਿੰਦੀ ਆਪਣੇ ਆਪ, ਹੁਣ ਆਹ ਥੋੜ੍ਹੀ ਜਿਹੀ ਰਹਿ ਗਈ ਸੀ। ਕੱਲ੍ਹ ਗਰਮੀ ਬੜੀ ਤੇ ਕੁਝ ਕੰਮ ਪੈ ਗਿਆ ਸੀ। ਕੁਝ ਆਪਾਂ ਹੁਣ ਕਰਨ ਲੱਗੇ ਆਂ। ਠੰਡਾ ਅੱਜ ਬੱਦਲ ਹੋਇਆ ਬਾਹਰ, ਵੇਖੋ ਤੁਸੀਂ ਕਿੱਦਾਂ ਅੱਜ ਠੰਡਾ ਮੌਸਮ ਹੋਇਆ ਪਿਆ ਵਾ। ਤੇ ਵਧੀਆ ਮੌਸਮ ਬਹੁਤ ਵਧੀਆ ਹੋਇਆ ਪਿਆ ਵਾ। ਤੇ ਤੁਸੀਂ ਵੇਖ ਸਕਦੇ ਜੇ। ਆ ਜਾਓ ਹੁਣ ਵੀਡੀਓ ਨਾਲ ਬਣੇ ਰਹੋ।
ਇੰਨਾ ਰਹਿ ਗਿਆ ਸੀ ਨਾ, ਤੇ ਚਲੋ ਇਹ ਵੀ ਹੋ ਜੇ ਤੇ ਸਾਫ਼ ਸਫਾਈ। ਇਹ ਵੀ ਨਿਸਰ ਗਈਆਂ।
ਸਤਿ ਸ੍ਰੀ ਅਕਾਲ।
ਕਰਦਣਾ ਘਾਹ ਵੱਢਣਾ। ਦਾਤਰੀ ਤੇ ਸਾਰੀ ਇੱਕ ਈ ਆ।
ਇੱਕ ਦਾਤਰੀ ਹੋਰ ਪਈ ਆ ਤੇ ਬਲੇਟਾਂ ਜਿਹੀ ਵਾਲੀ।
ਉਹ ਨੀ ਕੱਖ ਵੀ ਕਰਦੀ।
ਉਹ ਨੀ, ਉਹ ਤੇ ਐਂ ਕਰੀ ਜਾਓ ਬਸ।
ਵੱਢਦੀ ਆ।
ਓਹੋ ਹੋ ਹੋ। ਇਹਦੇ ਲਵੇ ਇੱਥੇ ਇੱਕ ਡੰਗ ਦਾ, ਉਹ ਉੱਥੇ ਇੱਕ ਦਾ ਅੱਗੇ ਵੀ ਗਿਆ ਹੋਇਆ, ਉਹ ਉੱਥੇ। ਸਵੇਰੇ ਸਵੇਰੇ ਤਰੇਲ ਵੀ ਬੜੀ ਜੇ।
ਤੂੰ ਪਵਨ, ਆਹ ਇੱਟ ਸੱਟ ਤੇ ਫੁੱਟ ਤੂੰ ਘਾਹ ਰਹਿਣ ਦੇ, ਘਾਹ ਵੜ, ਆਹ ਇੱਟ ਸੱਟ ਹੈ ਨਾ, ਤੇ ਮਾੜੀ ਜਿਹੀ ਕੱਢ ਕੇ। ਜਾ ਤੂੰ ਇੱਕ।
ਇੰਨੇ ਘਾਹ ਚੋਂ ਸਬਜ਼ੀ ਵੀ ਤੋੜਨੀ ਜਿਹੜੀ ਹੈ ਨਾ, ਉਹ ਔਖੀ ਹੋ ਜਾਂਦੀ ਹੈ। ਕਿਉਂ ਪਵਨ? ਬੜਾ ਮਗਨ ਹੋਇਆ। ਪਵਨ ਕਰਦਣਾ ਹੀ ਲੱਗਾ ਵਾ। ਚਲੋ, ਜੋ ਮਿਲ ਗਿਆ। ਇੱਕ ਦਾ ਡਿਆ ਹੈਗਾ ਰਗੜ ਕੇ, ਜਿੱਦਾਂ ਕਰਦਣਾ ਵੱਢਿਆ ਜਾਊ ਤੇ।
ਰਗੜ ਕੇ।
ਬਾਕੀ ਆ ਵੀ ਦਾਤਰੀਆਂ ਦੋ ਤਿੰਨ ਚਾਹੀਦੀਆਂ।
ਦਾਤਰੀ ਹੈਗੀ ਪਲੇਨ ਜੀ, ਵੱਢਦੀ, ਉਹ ਵੱਢਦੀ ਹੋਣੀ।
ਕੀ ਪਤਾ ਉਹਨਾਂ ਹੀ, ਉਹ ਤਾਂ ਕੋਈ ਨੀ ਵੱਢਦੀ। ਮੈਂ ਤੇ ਇੱਕ ਦਿਨ ਅੱਗੇ ਵੀ ਮੈਂ ਕੱਟੀ ਵਾਸਤੇ ਘਾਹ ਖੜਨ ਲੱਗੀ, ਮੇਰੇ ਤੋਂ ਵੱਢਿਆ ਹੀ ਨਹੀਂ ਗਿਆ। ਹਾਂ, ਹਾਂ, ਤਿੱਖੀ ਹੈ। ਇਹੋ ਵੱਢਦੀ।
ਦਾਤਰ ਟੋਕੇ ਲਾਉਣੇ, ਦਾਤਰ, ਦਾਤਰ।
ਦਾਤਰ ਨੇ ਤਾਂ ਕਾਚਰ ਵੱਢ ਕਰ ਦੇਣਾ ਨਾ।
ਨਹੀਂ, ਦਾਤਰ ਨਹੀਂ। ਟੋਕਿਆਂ ਨਾਲ ਗੱਲ ਕਰਨੀ ਮੈਂ, ਟੋਕੇ ਖੜਨੇ ਆ।
ਆ ਟੋਕੇ ਤੋਂ ਪੱਠੇ ਜ਼ਿਆਦੇ ਮੋਟੀ ਚਾਲ ਡਏ ਆ। ਉਹ ਮਾਸੜ ਵੀ ਦੁੱਧ ਲੈ ਕੇ ਜਾਣ ਡਿਆ।
ਸ਼ਾਇਦ ਭਾਵੇਂ ਕੱਦੂਆਂ ਦੀ ਵੱਲ ਨੂੰ ਕੋਈ ਲੱਗਾ ਹੀ ਹੋਵੇ, ਪਰ ਔਖਾ ਵਿੱਚ ਵੇਖਣਾ। ਤੇ ਬਤਾਊਆਂ ਨੂੰ ਵੀ ਫੁੱਲ ਲੱਗ ਗਏ। ਉਦੋਂ ਸਪਰੇਅ ਕੀਤੀ ਸੀ ਨਾ, ਤੇ ਉਹਦੇ ਨਾਲ ਆ ਵੀ ਫੁੱਲ ਲੱਗਣੇ ਸ਼ੁਰੂ ਹੋ ਗਏ। ਤੇ ਇੱਧਰ ਵੀ, ਪਰ ਇਹਦੇ ਵਿੱਚ ਘਾਹ ਬਹੁਤ ਜ਼ਿਆਦਾ, ਤੋੜਨੇ ਔਖੇ ਆ। ਤੇ ਇੱਧਰ ਚਲੋ ਨੰਦ ਹੋਈ ਜਾਊ, ਜੇ ਹੱਥ ਲੱਗਾ ਹੋਵੇ ਤਾਂ ਕੋਈ ਕੰਮ ਹੋ ਹੀ ਜਾਂਦਾ। ਇੱਧਰ ਮਿਰਚਾਂ ਰਹਿ ਗਈਆਂ ਤੋੜਨ ਵਾਲੀਆਂ, ਆਹ ਵੀ ਲਾਲ। ਭਾਦੋ ਦੇ ਵੱਟ ਤੇ ਮੱਝ ਤੇ ਜੱਟ ਬੜੇ ਭੈੜੇ ਹੁੰਦੇ। ਕਿਉਂ ਭਵਨ ਸਿਆਂ? ਗਰਮੀ ਬਹੁਤ ਹੈ। ਕੋਈ ਪਾਣੀ ਦੀ ਸੇਵਾ, ਕੋਈ ਜ਼ਰੂਰਤ ਹੋਵੇ। ਹੈਂ? ਜਾਂਦੇ। ਇੱਧਰੋਂ ਮਿਰਚਾਂ ਦੇ ਆਹ ਬੂਟੇ ਪਤਾ ਨੀ ਕਿਉਂ ਮਾਰੇ ਜਿਹੇ ਗਏ ਹਨਾ, ਕਿੱਦਾਂ ਸੁੱਕੇ ਪਏ। ਚੱਲ ਆਹ ਤੇ ਆਪਾਂ ਵੱਲਾਂ ਵਾ ਵੀ ਲਾਈਆਂ ਵੀ ਚਲੋ ਬੀਜ ਆਪਣਾ ਸਫੱਲਾ ਹੋ ਗਿਆ ਜਾਂ ਕਿਸ ਤਰ੍ਹਾਂ ਹੋ ਗਿਆ। ਤੇ ਮਿਰਚਾਂ ਦੇ ਜਦੋਂ ਬੂਟੇ ਲਾਏ ਤੇ ਪਤਾ ਨੀ ਕੀ ਬਿਮਾਰੀ ਪੈ ਗਈ ਇੱਥੇ ਕੋਈ ਪਤਾ।
ਪਿੱਛੋਂ ਵੀ ਵਧੀਆ।
ਹੈਂ? ਹਾਂ, ਮੀਂਹ ਦੇ ਨਾਲ ਵੀ ਬਿਮਾਰੀਆਂ ਆ ਜਾਂਦੀਆਂ।
ਨਹੀਂ, ਨਹੀਂ। ਹਾਂ। ਉਹ ਇੱਕ ਵੀਰ ਨੇ ਲੈਣਾ ਦਵਾਈ, ਕਹਿੰਦਾ ਸਾਡੇ ਬੂਟੇ ਤਾਂ ਸੁੱਕਦੇ ਜਾਂਦੇ।
ਅੱਛਾ, ਉਹਨਾਂ ਦੇ ਵੀ ਸੁੱਕਦੇ ਸੀ। ਚਲੋ ਜੀ।
ਆਹ ਤੇ ਸੈੱਟ ਵੇਖ, ਗਰਮ ਬੜੀ ਹੁੰਦੀ ਹੈ, ਪਸ਼ੂਆਂ ਨੂੰ ਨੀ ਪਾਈ ਦੀ, ਗਰਮ ਬਹੁਤ ਹੁੰਦੀ ਹੈ।
ਥੋੜਾ
ਹੁਣ ਤੇ ਚਲੋ ਹੁੰਦੀ ਘੱਟ ਏ, ਅੱਗੇ ਬੜੀ ਹੁੰਦੀ ਹੁੰਦੀ, ਹੁਣ ਘਟ ਗਈ, ਹੁਣ ਬਹੁਤ ਘੱਟ ਹੁੰਦੀ ਹੈ। ਕਿਉਂ ਪਤਾ ਤੁਹਾਨੂੰ ਦਵਾਈਆਂ ਦਵੂਈਆਂ ਆ ਗਈਆਂ ਹੁਣ, ਮਾਰ ਦਿੰਦੀਆਂ। ਨਹੀਂ ਤਾਂ ਅੱਗੇ ਪੱਠਿਆਂ ਪੁੱਠਿਆਂ ਬਹੁਤ ਜ਼ਿਆਦਾ ਹੁੰਦੀ ਸੀ, ਹੁਣ ਘਟ ਗਈ ਹੈ। ਬਾਕੀ ਘਾਹ ਥਾਂ ਜਾਂ ਮੈਂ ਬੀਜੇ, ਸਬਜ਼ੀ ਸੁਬਜ਼ੀ ਲਾਈਏ ਤੇ ਸਫਾਈ ਕਰੀਏ।
ਆ ਤਿਆਰੀ ਕਰਨੀ ਚਾਹੀਦੀ ਆ, ਸੁੱਕ ਜੂਗਾ। ਨਾਲੇ ਮਹੀਨਾ ਚੜ੍ਹ ਗਿਆ ਆ, ਸੰਗਰਾਂਦ ਦਾ ਦਿਹਾੜਾ।
ਨਾਲੇ ਪਸ਼ੂਆਂ ਨੂੰ ਪੈ ਜੂ ਘਾਹ।
ਵੇਖ ਵੇਖ ਕੇ ਵੱਢਣਾ ਪੈਂਦਾ ਵੀ।
ਨਹੀਂ ਤੇ ਥੋੜ੍ਹੀ ਜਿਹੀ ਕੱਢ ਲਾਂਗੇ ਉੱਦਾਂ। ਉਹ ਵਲ ਪਰਾਂ ਨੂੰ ਕਰ ਲਾਂਗੇ।
ਵੱਢ।
ਇੱਧਰ ਲਾੜੀ ਨਹੀਂ ਹੈਗੀ, ਇੱਥੋਂ ਤੱਕ ਹੀ ਇੱਥੇ।
ਨਹੀਂ, ਅੱਗੇ ਹੈਗੀ ਵਿੱਚ ਵਿੱਚ ਆ, ਪਰ ਥੋੜ੍ਹੀ ਘੱਟ ਹੈ ਸੰਘਣੀ, ਇੱਥੇ ਜ਼ਿਆਦਾ ਹੈ।
ਰਾਉਂਡ ਲਿਆ ਪਈ ਉਹ ਕਰਨ ਕੀਤੀ। ਹੁਣ ਪਈ ਕਰਦੇ ਆਂ।
ਇੱਧਰ ਨਹੀਂ ਨਾ ਕਰ ਸਕਦੇ ਰਾਉਂਡ। ਜਾ ਤੂੰ ਦੁੱਧ ਫੜਾ ਆ।
ਜਾ ਜਾ ਵੇ, ਦੁੱਧ ਫੜਾ ਆ ਭੱਜ ਕੇ।
ਆਹੋ, ਚਲੋ ਉਹ ਲੱਗੇ ਪਿਓ ਪੁੱਤ, ਤੇ ਤੂੰ ਇੰਨਾ ਕੰਮ ਕਰ ਲਾ। ਅੱਗੇ ਆਪਾਂ ਨਾਲੋਂ ਨਾਲ ਕੱਢ ਦਿੰਦੇ ਆਂ, ਆਪਣਾ ਇੰਨਾ ਚੜ੍ਹਦਾ ਨਹੀਂ, ਐਤਕੀਂ ਬਰਸਾਤਾਂ ਕਰਕੇ ਜ਼ਿਆਦਾ ਚੜ੍ਹ ਗਿਆ ਘਾਹ। ਬਰਸਾਤ ਬਹੁਤ ਜ਼ਿਆਦਾ ਹੋਈ। ਹੁਣ ਘਟਿਆ ਥੋੜ੍ਹਾ ਮੀਂਹ, ਪਰਸੋਂ ਚੌਥ ਦਾ ਮਾੜਾ ਮੋਟਾ ਹੀ ਪਿਆ ਕਿ ਇੰਨਾ ਜ਼ਿਆਦਾ ਨਹੀਂ ਪਿਆ।
ਉਹ ਫੇਰ ਨਾ ਮਾੜਾ ਉੱਪਰ ਉਹ ਫੇਰ ਖੇਤਾਂ ਗੋਡਾਂਗੇ।
ਆਹੋ, ਭੁਰਭੁਰਾ ਨਹੀਂ, ਇਹ ਸਫਾਈ ਤੇ ਕਰ ਦੋ, ਚਲੋ ਸੁੱਕ ਜੂਗਾ। ਨਾਲੇ ਅਜੇ ਫਿਰ ਸਬਜ਼ੀ, ਗਰਮੀ ਵੀ ਜ਼ਿਆਦੀ ਥੋੜ੍ਹੀ ਜਿਹੀ ਅਜੇ। ਤੋਰੀਆ ਬੀਜ ਸਕਦੇ ਹੈ ਨਾ।
ਚੰਗੇ ਰਗੜੇ ਪੁੱਤ, ਰਗੜ ਕੇ।
ਤੋਰੀਆ ਦਾ ਬੀਜ ਲਿਆਉਣਾ ਪੈਣਾ ਸ਼ਾਇਦ, ਤੇ ਪਾਲਕ ਦਾ ਹੈਗਾ ਵਾ ਘਰੇ, ਪਰ ਉਹ ਮਾੜਾ ਹੀ ਆ ਬੀਜ, ਆਹ ਜਿਹੜਾ ਮਿਲੇ ਆ ਨਾ ਸਰਕਾਰੀ ਵਾਲੇ। ਦਾਤਰੀ ਇੱਕ ਅੱਧੀ ਹੋਰ ਲਿਆਓ। ਪਤਾ ਤਾਂ ਹੈਗਾ ਤੁਹਾਨੂੰ, ਕਰਨੇ ਪੈਂਦੇ ਕੰਮ। ਕੀ ਗੱਲ? ਆਏ ਰਗੜ ਕੇ ਵੱਢ, ਨਹੀਂ ਤੇ ਗਾਲਾਂ ਪੈ ਜਾਣੀਆਂ ਤੈਨੂੰ ਵੀ। ਹਾਂ, ਭਾਵੇਂ ਥੋੜ੍ਹਾ ਕੰਮ ਕਰ, ਸੋਹਣਾ ਕਰ।
ਆ ਦਾਤਰੀ ਵੀ ਥੱਲੇ ਪੈਂਦੀ ਨਹੀਂ ਆ, ਹੋਰ ਕਿੱਦਾਂ ਵਢੀਏ?
ਦਾਤਰੀ ਉਹ ਨਹੀਂ ਠੀਕ, ਜਿਹੜੀ ਪੱਤਰ ਜਿਹੀ।
ਲਿਆ ਵੇਖ ਲੈਣੀ।
ਦਾਤਰੀ ਲਿਆ ਕੇ ਦਓ ਵੀ ਇੱਕ ਨਿਆਣਿਆਂ ਨੂੰ।
ਕਿਹੜੀ ਦਾਤਰੀ ਜਿਹੜੀ ਵੱਢਦੀ ਹੈ?
ਆਹੋ, ਇਹੋ ਤੇ ਆਪਣਾ ਮੁੰਡਾ ਕੰਮ ਕਰਨ ਵਾਲਾ। ਚਲੋ, ਬੱਚਿਆਂ ਨੂੰ ਸਿੱਖਣਾ ਚਾਹੀਦਾ ਪੁੱਤ ਨਾਲ ਕੰਮ, ਪੜ੍ਹਾਈ ਦੇ ਨਾਲ ਨਾਲ। ਜੱਟ ਦੇ ਪੁੱਤ ਨੇ ਹੋਰ ਕੀ ਕਰਨਾ? ਇਹ ਤਾਂ ਕੰਮ ਉਹਦਾ ਮੇਨ ਹੈ ਨਾ, ਜੱਦੀ ਪੁਸ਼ਤੀ ਤੁਹਾਡਾ ਕੰਮ ਘਾਹ ਖੋਤਣਾ। ਇੱਟ ਸਿਰ ਦਾ ਢੇਰ ਲੱਗ ਚੱਲਿਆ।
ਲਓ ਜੀ, ਠੰਡਾ ਪਾਣੀ ਲਓ ਪਵਨ ਜੀ। ਪਵਨ ਪੁੱਤਰ, ਪੀ ਲਾ, ਗਰਮੀ ਲੱਗੀ? ਚਲੋ ਕੋਈ ਗੱਲ ਨਹੀਂ। ਹਾਂ। ਵੱਟ ਬੜਾ ਆ। ਬਾਕੀ ਹਵਾ ਨਹੀਂ ਨਾ ਵਗਦੀ ਤੇ ਉਹਦੇ ਕਰਕੇ ਨਾ ਵੱਟ ਵਾ ਜ਼ਿਆਦਾ। ਤੇ ਇੱਕ ਆਹ ਕੰਧ ਹੋਣੀ ਆਪਣੀ, ਇਹਦਾ ਕਰਕੇ।
ਵੈਸੇ ਵੱਟ ਆ।
ਸਾਹ ਲੈ ਲਓ, ਕੋਈ ਨਹੀਂ। ਸਾਹ ਲੈਣ ਦੋ ਪੁੱਤ, ਕਿਹਨੇ ਰੋਕਿਆ? ਗਰਮੀ ਬਹੁਤ ਜ਼ਿਆਦੀ ਹੈ। ਵਿੱਚ ਮਾਸਾ ਜਿਹਾ ਲੱਗ ਗਿਆ ਮਹੀਨਾ, ਮਹੀਨੇ ਤੇ ਠੰਡ ਹੀ ਬੜੀ ਹੁੰਦੀ।
ਤੇ ਪਰ ਤੈਨੂੰ ਵਧੀਆ ਤੇ ਲੱਗਦਾ ਵਾ।
ਹਾਂ, ਨਹੀਂ, ਉਹ ਤਾਂ ਚੰਗਾ ਲੱਗਦਾ, ਸਾਰਿਆਂ ਨੂੰ ਚੰਗਾ ਲੱਗਦਾ ਜਿਹੜਾ ਕੋਈ ਜਿਹਦਾ ਜਨਮ ਦਿਨ ਆਉਂਦਾ, ਮਾੜਾ ਤਾਂ ਕਿਸੇ ਨੂੰ ਨਹੀਂ ਲੱਗਦਾ ਨਾ। ਤੇ ਤੂੰ ਕੀ ਲਿਖਣ ਡਿਆ? ਰਹਿਣ ਦੇ ਤੂੰ ਨਾ, ਉਹਦੇ ਪੁੱਤ ਖਰਾਬ ਕਰ।
ਜੇ ਪੁੱਤ ਕੀਤਾ ਤਾਂ ਤੇਰੇ ਕਈ
ਆਹੋ। ਉਹਨੂੰ ਰਹਿਣ ਦੇ, ਲੱਗਾ ਵੇਖ ਲਾ। ਜਿੰਨਾ ਘਾਹ ਵੱਢਣਾ ਉਹਨੇ ਵੱਢ ਲਿਆ ਤੇ ਬਾਕੀ ਹੁਣ ਉਹਨੇ ਮਾਂ ਨਾਲ ਪ੍ਰੇਮ ਜਗਾ ਲਿਆ ਵਾ। ਨਿੱਕੇ ਹੁੰਦੇ ਕਰਦੇ, ਮੁੜ ਕੇ ਕਿੱਥੇ ਕਰਦੇ ਵੱਡੇ ਹੋ ਕੇ। ਫਿਰ ਤੇ ਮਾਂ ਨੂੰ ਘਰੋਂ ਕੱਢਦੇ। ਲਓ ਜੀ, ਇੰਨੀ ਕੁ ਸਫਾਈ ਹੋ ਗਈ ਤੇ ਇਹਨਾਂ ਵਿਚਾਰਿਆਂ ਨੂੰ ਵੀ ਸੁੱਖ ਦਾ ਸਾਹ ਆਊ ਕਿਤੇ, ਗਰਮੀ ਸੁਣ ਲਈ ਇਹਨਾਂ ਰੱਬ ਨੇ।
ਮੈਂ ਲਾਈਕ ਕਰਦਾ।
ਹੈਂ?
ਦੂਜੇ ਮੋਬਾਈਲ ਤੇ ਕਰਦੇ ਆ।
ਇੱਥੇ?
ਮੇਰੇ ਵਾਲਾ ਦੂਜਾ ਫੜ ਲਾ। ਵੀਡੀਓ ਚੰਗੀ ਲੱਗਦੀ ਤੇ please comment, like, share, subscribe ਕਰਿਆ ਕਰੋ ਵੱਧ ਤੋਂ ਵੱਧ। ਤੇ ਮੇਰੇ ਭਰਾ, ਤੁਹਾਨੂੰ ਵੀਡੀਓ ਵਧੀਆ ਪਾਈ ਦੀਆਂ, ਸੋਹਣੀਆਂ ਪਾਈ ਦੀਆਂ ਵਾ। ਤੇ ਮੇਰੇ ਭਰਾ ਆਪਣੇ ਭਰਾ ਦੀ ਸਪੋਰਟ ਕਰੋ ਜਿੰਨੀ ਹੁੰਦੀ ਆ। ਤੇ ਮੇਰੇ ਵੀ ਲਾਈਕ, ਕਮੈਂਟ, ਸਬਸਕ੍ਰਾਈਬ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਅੱਗੇ ਵੀਰਾਂ ਭਰਾਵਾਂ ਤੱਕ ਪਹੁੰਚਾਓ ਤੇ ਵੱਧ ਤੋਂ ਵੱਧ ਆਪਾਂ ਤੁਹਾਨੂੰ ਹੋਰ ਵੀਡੀਓ ਚੰਗੀਆਂ ਬਣਾ ਕੇ ਦਿਖਾ ਸਕੀਏ। ਬਾਕੀ ਧੰਨਵਾਦ ਵੀਰ ਜੀ।
ਹਾਂਜੀ।